ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਜਦੋਂ ਵੀ ਸਾਡੇ ਸੈਂਟਰ ਤੇ ਖੁਸ਼ੀ ਦਾ ਮੌਕਾ ਹੁੰਦਾ ਤਾਂ ਲੱਡੂ ਵੰਡੇ ਜਾਂਦੇ ਨੇ। ਇਹੀ ਸਾਡੀ ਫੀਸ ਹੈ, ਹੋਰ ਕਿਸੇ ਤੋਂ ਅਸੀਂ ਕੋਈ ਫੀਸ ਨਹੀਂ ਲੈਂਦੇ। ਸਵੇਰ ਦੀ ਕਲਾਸ ਹੈ, ਦੁਪਹਿਰ ਦੀ ਕਲਾਸ ਹੈ, ਸ਼ਾਮ ਦੀ ਕਲਾਸ ਹੈ। ਤੇ ਜਿਹੜੀ ਮੁੱਖ ਤੌਰ ਤੇ ਦੱਸਣ ਵਾਲੀ ਗੱਲ ਹੈ, ਅੱਜ ਤੱਕ ਸਾਡੇ ਸੈਂਟਰ ਤੇ ਜਿੰਨੇ ਵੀ ਯੋਗ ਕਰਨ ਲਈ ਸਾਧਕ ਆਏ ਨੇ, ਸਾਰੇ ਹੀ ਲਗਭਗ ਗੰਭੀਰ ਬਿਮਾਰੀਆਂ ਤੋਂ ਗ੍ਰਸਤ ਸੀਗੇ ਤੇ ਸੌ ਪਰਸੈਂਟ ਠੀਕ ਹੋਏ ਨੇ। ਜਿਹੜੇ ਮੇਰੇ ਪਿੱਛੇ ਭੈਣ ਭਰਾ ਬੈਠੇ ਨੇ, ਉਹ ਇਸ ਗੱਲ ਦੀ ਗਵਾਹੀ ਭਰਦੇ ਨੇ। ਹਾਂਜੀ, ਮੇਰੀ ਗੱਲ ਨਾਲ ਸਹਿਮਤ ਜੇ ਭਾਈ? ਹੱਥ ਖੜਾ ਕਰਕੇ ਦੱਸੋ ਜੇ ਕਿ ਸੌ ਪਰਸੈਂਟ ਰਿਜ਼ਲਟ ਨੇ ਇਸ ਸੈਂਟਰ ਦੇ। ਔਰ ਇਹ ਵੀ ਭੈਣ ਭਰਾ ਜਿੰਨੇ ਆਏ ਨੇ, ਕਿਸੇ ਨਾ ਕਿਸੇ ਸਮੱਸਿਆ ਤੋਂ ਗ੍ਰਸਤ ਨੇ ਤੇ ਇਸ ਉਮੀਦ ਨਾਲ ਆਏ ਨੇ ਕਿ ਇਹ ਤੰਦਰੁਸਤੀ ਦਾ ਰਾਹ ਇਹਨਾਂ ਨੂੰ ਇੱਥੋਂ ਮਿਲੇਗਾ। ਦੋਸਤੋ, ਅਗਲੀ ਗੱਲਬਾਤ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ। ਅੱਜ ਸਾਡੇ ਸੈਂਟਰ 'ਚ ਖੁਸ਼ੀ ਦਾ ਮੌਕਾ ਹੈ। ਸਾਡਾ ਬੱਚਾ ਪਿਛਲੇ ਕਈ ਮਹੀਨਿਆਂ ਤੋਂ ਸਾਡੇ ਕੋਲੇ ਆ ਰਿਹਾ ਹੈ, ਇਹਦਾ ਜਨਮ ਦਿਨ ਹੈ। ਹਰਜੀਤ ਸਿੰਘ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਜੀ।
Thank you.
ਤੇ ਅਸੀਂ ਬੱਚੇ ਦੀ ਤੰਦਰੁਸਤੀ ਭਰੀ ਲੰਮੀ ਉਮਰ ਦੀ ਕਾਮਨਾ ਕਰਦੇ ਹਾਂ। ਕੁਝ ਗੱਲਾਂ ਸਾਧਕਾਂ ਨਾਲ ਵੀ ਸਾਂਝੀਆਂ ਕਰਾਂਗੇ ਤੇ ਕੁਝ ਹਰਜੀਤ ਸਿੰਘ ਨਾਲ ਵੀ ਕਰਾਂਗੇ। ਹਰਜੀਤ ਸਿੰਘ ਜੀ, ਜਦੋਂ ਤੁਸੀਂ ਇੱਥੇ ਆਏ ਹੋ, ਤੁਹਾਡੀ ਕੀ ਸਮੱਸਿਆ ਸੀ?
ਪੋਲੀਓ ਸੀ ਜੀ ਅੰਕਲ, ਮੇਰਾ ਇੱਕ ਸਾਈਡ ਪੂਰੀ ਸਹੀ ਤਰ੍ਹਾਂ ਕੰਮ ਨਹੀਂ ਕਰਦੀ।
ਇੱਕ ਸਾਈਡ ਦਾ?
Right side.
Right side ਦਾ ਪੋਲੀਓ ਸੀਗਾ।
ਹਾਂਜੀ। ਹਾਂਜੀ।
ਇਹਨਾਂ ਦੀ ਬਾਂਹ ਕਮਜ਼ੋਰ ਸੀ ਤੇ ਪੈਰ ਇਹਨਾਂ ਦਾ ਜ਼ਮੀਨ ਤੋਂ ਉੱਚਾ ਰਹਿੰਦਾ ਸੀ। ਬਿਲਕੁਲ ਸਿੱਧਾ ਖੜੇ ਹੋ ਕੇ ਦਿਖਾ ਦਿਓ। ਤੇ ਹੁਣ ਕਿਵੇਂ ਆਏ?
ਹੁਣ ਅੰਕਲ ਅੱਡੀ ਲੱਗ ਜਾਂਦੀ, ਪੈਰ ਲੱਗ ਜਾਂਦਾ ਅਤੇ ਕਾਫੀ ਫਰਕ ਹੈ।
ਲੱਗ ਜਾਂਦਾ, ਕਾਫੀ ਫਰਕ।
ਅੱਗੇ ਨਾਲੋਂ ਕਾਫੀ ਰਿਲੈਕਸਡ ਹੈ।
ਇਹ ਇਹਦਾ ਪੈਰ ਥੱਲੇ ਲੱਗਣ ਲੱਗ ਪਿਆ ਹੈ। ਇਹ ਨੁਕਸ ਇਹਨੂੰ ਜਮਾਂਦਰੂ ਸੀ। ਇਹ ਕਿੰਨਵਾਂ ਜਨਮ ਦਿਨ ਤੇਰਾ?
ਇਹ ਅਠਾਰਾਂ ਸਾਲ ਦਾ ਹੋ ਗਿਆ ਅੰਕਲ।
ਅਠਾਰਾਂ ਸਾਲ ਦਾ ਹੋ ਗਿਆ ਬੱਚਾ, ਅੱਜ ਬਾਲਗ ਹੋ ਗਿਆ। ਦੋਸਤੋ, ਕੁਝ ਗੱਲਾਂ ਅਸੀਂ ਪਿੱਛੇ ਬੈਠੇ ਸਾਧਕਾਂ ਨਾਲ ਕਰਾਂਗੇ। ਇਹ ਭੈਣਾਂ ਨੇ, ਇਹ ਵੀ ਕਿਸੇ ਨਾ ਕਿਸੇ ਸਮੱਸਿਆ ਚ ਆਈਆਂ ਨੇ। ਸਾਹਮਣੇ ਸਤਪਾਲ ਜੀ ਨੇ ਜੀ, ਹੱਥ ਖੜਾ ਕਰੋ ਜੀ ਸਤਪਾਲ ਜੀ। ਇਹ ਹਾਰਟ ਦੀ ਸਮੱਸਿਆ ਲੈ ਕੇ ਸਾਡੇ ਕੋਲ ਆਏ ਨੇ ਤੇ ਸਾਨੂੰ ਉਮੀਦ ਹੈ ਬੜੀ ਜਲਦੀ ਠੀਕ ਹੋ ਜਾਣੇ ਨੇ। ਹਾਂਜੀ, ਤੁਹਾਨੂੰ ਲੱਗਦਾ ਹੈ ਵੀ ਠੀਕ ਹੋ ਜਾਓਗੇ? ਠੀਕ ਹੈ। ਪਿੱਛੇ ਸੁਰਿੰਦਰਪਾਲ ਜੀ ਬੈਠੇ ਨੇ, ਹੱਥ ਖੜਾ ਕਰਨਗੇ। ਇਹ ਵੀ ਹਾਰਟ ਦੀ ਸਮੱਸਿਆ ਲੈ ਕੇ ਸਾਡੇ ਕੋਲੇ ਆਏ ਨੇ, ਇਹ ਵੀ ਜ਼ਰੂਰ ਠੀਕ ਹੋਣਗੇ। ਇਹਨਾਂ ਦੇ ਪਿੱਛੇ ਤੀਰਥ ਜੀ ਬੈਠੇ ਨੇ ਜੀਰਾ ਤੋਂ, ਇਹ ਨੱਕ ਬੰਦ ਦੀ ਸਮੱਸਿਆ ਲੈ ਕੇ ਆਏ ਸੀ, ਰੇਸ਼ਾ ਬਲਗਮ ਇਹਨਾਂ ਨੂੰ ਕਾਫੀ ਸੀਗਾ। ਹਾਂਜੀ, ਫਰਕ ਪਿਆ ਹੈ? ਪੂਰਾ ਹੱਥ ਖੜਾ ਕਰੋ ਜੇ ਪਿਆ ਦਾ। ਠੀਕ ਹੈ ਜੀ। ਉਸ ਤੋਂ ਪਿੱਛੇ ਨਿਸ਼ਾਨ ਸਿੰਘ ਬੈਠੇ ਨੇ, ਇਹਨਾਂ ਦਾ ਬੇਟਾ ਇਹ ਸਾਹਮਣੇ ਬੈਠਾ ਹੱਥ ਖੜਾ ਕਰ ਰਿਹਾ ਹੈ। ਇਹ ਬਚਪਨ ਤੋਂ ਸੁਣ ਨਹੀਂ ਸਕਦਾ ਤੇ ਬੋਲ ਨਹੀਂ ਸਕਦਾ ਔਰ ਇਹ ਵੀ ਇਸੇ ਉਮੀਦ ਨਾਲ ਇੱਥੇ ਆਏ ਨੇ ਕਿ ਇਹ ਜ਼ਰੂਰ ਠੀਕ ਹੋਵੇਗਾ ਔਰ ਜ਼ਰੂਰ ਠੀਕ ਹੋਵੇਗਾ ਜੀ। ਸਾਨੂੰ ਯੋਗ ਤੇ ਵੀ ਭਰੋਸਾ ਹੈ ਤੇ ਨਾਲ ਅਸੀਂ ਪਰਮਾਤਮਾ ਤੇ ਵੀ ਭਰੋਸਾ ਰੱਖਦੇ ਹਾਂ, ਜਿਹਦੀ ਕਿਰਪਾ ਦੇ ਨਾਲ ਸਰੀਰ ਦੀ ਜੋ ਰੁਕਾਵਟ ਹੈ ਕੁਛ ਯੋਗ ਨਾਲ ਠੀਕ ਹੋ ਜਾਏਗੀ। ਬਾਕੀ ਕੁਦਰਤੀ ਤਾਕਤਾਂ ਨੇ ਜਿਹੜੀਆਂ ਜਿਹੜੀਆਂ ਸਰੀਰ ਦੇ ਅੰਦਰ ਕੰਮ ਕਰਦੀਆਂ ਨੇ, ਜਿਹੜੀਆਂ ਕਿਸੇ ਨਾ ਕਿਸੇ ਕਾਰਨ, ਕਿਸੇ ਨਾ ਕਿਸੇ ਰੁਕਾਵਟ ਕਾਰਨ ਨਤੀਜਾ ਨਹੀਂ ਦੇ ਸਕੀਆਂ, ਉਹ ਵੀ ਆਪਣਾ ਸਹੀ ਨਤੀਜਾ ਦੇਣਗੀਆਂ। ਇਸ ਤੋਂ ਅੱਗੇ ਮਦਨ ਜੀ ਬੈਠੇ ਨੇ, ਹੱਥ ਖੜਾ ਕਰ ਰਹੇ ਨੇ। ਇਹ ਵੀ ਜੀਰੇ ਤੋਂ ਆਏ ਨੇ, ਇਹ ਵੀ ਹਾਰਟ ਦੀ ਸਮੱਸਿਆ ਲੈ ਕੇ ਆਏ ਨੇ, ਇਹ ਵੀ ਠੀਕ ਹੋਣਗੇ। ਲਗਭਗ ਜਿੰਨੇ ਵੀ ਸਾਡੇ ਕੋਲੇ ਇਹ ਭੈਣ ਭਰਾ ਬੈਠੇ ਨੇ, ਕਿਸੇ ਨੂੰ ਗੋਡਿਆਂ ਦੀ ਸਮੱਸਿਆ ਹੈ, ਕਿਸੇ ਨੂੰ ਮੋਢਿਆਂ ਦੀ ਸਮੱਸਿਆ ਹੈ, ਕਿਸੇ ਨੂੰ ਸਰਵਾਈਕਲ ਦੀ ਹੈ, ਕਿਸੇ ਨੂੰ ਥਾਇਰਾਇਡ ਦੀ ਹੈ। ਇਹ ਸਾਰੇ ਹੀ ਤੰਦਰੁਸਤੀ ਵੱਲ ਵਧ ਰਹੇ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡੀ ਕਲਾਸ ਬੱਸ ਦੀਆਂ ਸਵਾਰੀਆਂ ਵਰਗੀ ਹੈ ਜੀ। ਇਸ ਅੱਡੇ ਤੋਂ ਜਿਹੜੇ ਚੜ੍ਹੇ, ਅੱਗੇ ਤੰਦਰੁਸਤੀ ਦਾ ਅੱਡਾ ਆ ਗਿਆ, ਉੱਥੇ ਉਤਰ ਜਾਣਾ, ਉੱਥੋਂ ਨਵੇਂ ਚੜ੍ਹ ਜਾਣੇ ਨੇ, ਉਹਨਾਂ ਚੋਂ ਕੁਝ ਫਿਰ ਅਗਲੇ ਅੱਡੇ ਤੇ ਉਤਰ ਜਾਣੇ ਨੇ। ਸਾਡੀ ਕਲਾਸ ਬਦਲਦੀ ਰਹਿੰਦੀ ਹੈ। ਜਿਹੜੇ ਪੁਰਾਣੇ ਸਾਧਕ ਠੀਕ ਹੁੰਦੇ ਨੇ, ਜਿਹੜੇ ਯੋਗ ਕਰਕੇ ਤੰਦਰੁਸਤੀ ਹਾਸਲ ਕਰਦੇ ਨੇ, ਉਹਨਾਂ ਨਾਲ ਤੁਹਾਨੂੰ ਅਸੀਂ ਰੂਬਰੂ ਕਰਾਉਂਦੇ ਰਹਿੰਦੇ ਹਾਂ, ਅੱਗੇ ਤੋਂ ਵੀ ਕਰਵਾਉਂਦੇ ਰਵਾਂਗੇ। ਆਓ ਇਸ ਬੱਚੇ ਦੀ ਲੰਬੀ ਉਮਰ ਤੇ ਤੰਦਰੁਸਤੀ ਲਈ ਕਾਮਨਾ ਕਰਦੇ ਹੋਏ ਇਹਨੂੰ ਵਧਾਈਆਂ ਦਈਏ। ਫੇਰ ਇੱਕ ਵਾਰੀ ਵਧਾਈਆਂ ਜੀ।
Thank you uncle. Thank you uncle.
Harjeet Singh ji, ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ।